ਭਗਤ ਰਵਿਦਾਸ ਜੀ ਦਾ ਸ਼ਬਦ ਸੁਣ ਕੇ ਰਾਣੀ ਝਾਲਾ ਬਾਈ ਨੂੰ ਵੈਰਾਗ ਹੋਇਆ। ਸੁਣੋ ਗਿਆਨੀ ਜੰਗਵੀਰ ਸਿੰਘ ਜੀ ਤੋਂ ਕਥਾ। ਸੁਣੋ ਗਿਆਨੀ ਜੰਗਵੀਰ ਸਿੰਘ ਜੀ ਤੋਂ ਕਥਾ।
ਪੰਗਤ ਵਿੱਚ ਲਿਆ ਕੇ ਭਗਤ ਜੀ ਨੂੰ ਬਿਠਾਇਆ। ਕਈ ਵਾਰ ਭਗਤ ਜੀ ਦਾ ਨਿਰਾਦਰ ਕਰਨਾ ਚਾਹਿਆ, ਪਰ ਸਾਧ ਸੰਗਤ ਜੀ, ਭਗਤ ਜੀ ਬੜੇ ਪਿਆਰ ਨਾਲ ਸ਼ਬਦਾਂ ਦਾ ਗਾਇਨ ਕਰਿਆ ਕਰਦੇ। ਚਿਤੌੜਗੜ੍ਹ ਵਾਲੀ ਰਾਣੀ ਜਦੋਂ ਆਪ ਦੀ ਸ਼ਰਧਾਲੂ ਹੋਈ ਸੀ, ਬਹੁਤ ਸਾਰੇ ਹੀਰੇ ਜਵਾਹਰਾਤ ਕਾਂਸ਼ੀ ਵਿੱਚ ਦਾਨ ਪੁੰਨ ਕਰਨ ਆਈ ਸੀ ਕਿ ਚਲੋ ਗੰਗਾ ਨਹਾ ਆਈਏ, ਨਾਲੇ ਦਾਨ ਪੁੰਨ ਕਰਾਂਗੇ। ਭਗਤ ਰਵਿਦਾਸ ਜੀ ਦਾ ਬੜਾ ਜਸ ਸੁਣਿਆ ਸੀ, ਕਹਿੰਦੇ ਚਲੋ ਭਗਤ ਜੀ ਦਾ ਵੀ ਦਰਸ਼ਨ ਕਰੀਏ। ਜਦੋਂ ਚਿਤੌੜਗੜ੍ਹ ਵਾਲੀ ਰਾਣੀ ਆਈ ਨਾ ਦਰਸ਼ਨ ਕਰਨ, ਭਗਤ ਜੀ ਉਸ ਸਮੇਂ ਸ਼ਬਦ ਪੜ੍ਹ ਰਹੇ ਸੀ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਣੀ ਕਿਆ ਤੇਰਾ ਕਿਆ ਮੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਣੀ ਝਾਲਾਂ ਬਾਈ ਨੂੰ ਬੈਰਾਗ ਹੋ ਗਿਆ। ਜਿੰਨੇ ਹੀਰੇ ਜਵਾਹਰਾਤ ਲਿਆਈ ਸੀ ਸਭ ਭਗਤ ਜੀ ਦੇ ਚਰਨਾਂ 'ਚ ਉਸਨੇ ਢੇਰੀ ਕਰ ਦਿੱਤੇ। ਭਗਤ ਰਵਿਦਾਸ ਜੀ ਕਹਿਣ ਲੱਗੇ, ਰਾਣੀ ਸਾਡੇ ਵਾਸਤੇ ਇਹ ਪੱਥਰ ਨੇ, ਕਿਸੇ ਕੰਮ ਨਹੀਂ, ਕੀ ਕਰਾਉਣਾ ਅਸੀਂ ਇਹਨਾਂ ਤੋਂ? ਰਾਣੀ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਰੱਬ ਦੇ ਭਗਤ ਹੋ, ਇਹਨਾਂ ਦੀ ਵਰਤੋਂ ਕਿਸੇ ਚੰਗੇ ਥਾਂ ਤੇ ਕਰੋਗੇ। ਇਹ ਪਤਾ ਨਹੀਂ ਕਿਸੇ ਵਕਾਰੀ ਦੇ ਹੱਥ ਆਉਣਗੇ ਤੇ ਉਹ ਕੀ ਇਹਨਾਂ ਦੀ ਦੁਰਵਰਤੋਂ ਕਰੇਗਾ, ਇਸ ਕਰਕੇ ਮੈਂ ਤੁਹਾਨੂੰ ਹੀ ਭੇਟ ਕਰਨੇ। ਮਾਇਆ ਸਾਰੀ ਭੇਟ ਕਰ ਗਈ। ਇਸ ਕਰਕੇ ਬ੍ਰਾਹਮਣਾਂ ਨੇ ਈਰਖਾ ਬੜੀ ਕੀਤੀ ਸੀ। ਭਗਤ ਜੀ ਨੂੰ ਮੰਦਰਾਂ ਵਿੱਚੋਂ ਭਜਨ ਨਾ ਸੀ ਕਰਨ ਦਿੰਦੇ, ਕਹਿੰਦੇ ਨੀਵੀਂ ਜਾਤ ਦਾ। ਜਦੋਂ ਭਗਤ ਜੀ ਵਾਸਤੇ ਇਹੋ ਜਿਹੇ ਪੈਮਾਨੇ ਰੱਖੇ, ਪਰਮੇਸ਼ਰ ਨੇ ਇਹੋ ਜਿਹਾ ਜਸ ਭਗਤ ਜੀ ਦਾ ਕਰਾਇਆ। ਰਾਜੇ ਨੇ ਜਿਸ ਅੰਬਾਰੀ ਵਿੱਚ ਆਪ ਬੈਠ ਕੇ ਆਇਆ ਸੀ, ਇਹ ਸਾਖੀਆਂ ਬਹੁਤ ਲੰਮੀਆਂ, ਇਹਨਾਂ ਦੇ ਪਰਥਾਏ ਸ਼ਬਦ ਨੇ ਗੁਰਬਾਣੀ ਦੇ ਅੰਦਰ ਭਗਤ ਜੀ ਦੇ ਉਚਾਰਨ ਕੀਤੇ ਹੋਏ। ਭਗਤ ਜੀ ਦਾ ਨਿਰਾਦਰ ਨਾ ਕਰ ਸਕੇ, ਸਗੋਂ ਰਾਜੇ ਨੇ ਆਪਣੀ ਉਸ ਅੰਬਾਰੀ ਵਿੱਚ ਭਗਤ ਰਵਿਦਾਸ ਜੀ ਨੂੰ ਬਿਠਾਇਆ। ਸੋਨੇ ਦਾ ਛਤਰ ਸੀ ਉੱਪਰ, ਤੇ ਜਿਹੜੀ ਚੌਰ ਰਾਜੇ ਤੇ ਹੁੰਦੀ ਸੀ, ਰਾਜੇ ਨੇ ਕਿਹਾ ਭਗਤ ਰਵਿਦਾਸ ਜੀ ਦੇ ਉੱਪਰ ਚੌਰ ਕਰੋ। ਤੇ ਜਦੋਂ ਸਾਰੇ ਕਾਂਸ਼ੀ ਦੇ ਪੰਡਤ ਵੀ ਭਗਤ ਜੀ ਦੀ ਜੈ ਜੈਕਾਰ ਕਰਨ ਲੱਗੇ ਨਾ, ਉਦੋਂ ਬੈਰਾਗ ਵਿੱਚ ਫਿਰ ਇਹ ਸ਼ਬਦ ਕਿਹਾ ਸੀ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਮਹਾਰਾਜ ਮੈਂ ਤਾਂ ਗਰੀਬ ਜੁੱਤੀਆਂ ਗੰਢਣ ਵਾਲਾ, ਇਹੋ ਜਿਹਾ ਪਿਆਰ ਤੇਰੇ ਤੋਂ ਬਿਨਾਂ ਮੇਰੇ ਗਰੀਬ ਨਾਲ ਹੋਰ ਕੌਣ ਕਰ ਸਕਦਾ ਹੈ? ਮੇਰੇ ਸੀਸ ਤੇ ਛਤਰ ਝੁਲਾ ਦਿੱਤਾ ਈ, ਇਹ ਤੇਰੀ ਵਡਿਆਈ ਹੈ। ਮੇਰੇ ਸਿਰ ਤੇ ਚੌਰ ਕਰਾ ਦਿੱਤੀ ਹੈ, ਇਹ ਤੇਰੀ ਵਡਿਆਈ ਹੈ। ਤੇਰੇ ਤੋਂ ਬਿਨਾਂ ਮੇਰੀ ਇੰਨੀ ਵਡਿਆਈ ਹੋਰ ਕੌਣ ਕਰਾ ਸਕਦਾ? ਕੌਣ ਇੰਨਾ ਮੈਨੂੰ ਪਿਆਰ ਕਰ ਸਕਦਾ? ਸੰਸਾਰ ਦੇ ਲੋਕ ਮੈਨੂੰ ਦੁਤਕਾਰਦੇ ਆ, ਮਾੜਾ ਕਹਿੰਦੇ ਆ, ਤੇਰੇ ਤੋਂ ਬਿਨਾਂ ਮੇਰੇ ਗਰੀਬ ਨਾਲ ਹੋਰ ਕੋਈ ਪਿਆਰ ਕਰਨ ਵਾਲਾ ਨਹੀਂ। ਤੇ ਜਿਹਦੇ ਨਾਲ ਵਾਹਿਗੁਰੂ ਪਿਆਰ ਕਰੇ, ਉਹਦੀ ਜੈ ਜੈਕਾਰ ਦੇ ਡੰਕੇ ਫਿਰ ਚੌਹਾਂ ਕੁੰਟਾਂ ਵਿੱਚ ਖੜਕ ਜਾਂਦੇ ਆ, ਚਾਹੇ ਸੰਸਾਰ ਜੋ ਮਰਜ਼ੀ ਕਰੇ। ਐਸੇ ਭਗਤ ਰਵਿਦਾਸ ਜੀ।